ਕਮਲਜੀਤ ਸਿੰਘ, ਕਮਲਜੀਤ ਅਹੂਜਾ ਨੇ, ਤਾਜ ਹੋਟਲ ਦੇ ਮਾਲਕ ਨੇ। ਇਹਨਾਂ ਨੇ Anti Corruption Action Line, Punjab Government ਦੀ ਜਿਹੜੀ ਹੈਲਪਲਾਈਨ ਆ, ਉੱਤੇ ਕੰਪਲੇਂਟ ਕੀਤੀ ਸੀ ਏਐਸਆਈ ਚਰਨਜੀਤ ਸਿੰਘ ਔਰ ਐਸਐਚਓ 5 ਦੇ ਖਿਲਾਫ, ਮੇਰੇ ਤੋਂ ਇਹ ਪੈਸੇ ਮੰਗਦੇ ਆ। ਪੈਸੇ ਲੈ ਵੀ ਲਏ ਸੀ ਇਹਨਾਂ ਨੇ ਔਰ 2 ਲੱਖ ਰੁਪਇਆ ਹੋਰ ਮਹੀਨਾ ਵਾਈਜ਼ ਮੰਗਦੇ ਸੀਗੇ। ਇਹਦੀ ਇਨਕੁਆਇਰੀ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ। 2,70,000 ਰੁਪਇਆ ਲੈਣੇ ਪਾਏ ਗਏ ਸੀ ਔਰ 2 ਲੱਖ ਹੋਰ ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ। ਏਐਸਆਈ ਚਰਨਜੀਤ ਸਿੰਘ ਜਿਹੜਾ ਇਹ 5 ਨੰਬਰ ਥਾਣੇ ਤੈਨਾਤ ਸੀਗਾ, ਇਹ ਐਬਸੈਂਟ ਹੋ ਗਿਆ ਸੀਗਾ। ਇਹਨੂੰ ਵਾਰ-ਵਾਰ ਬੁਲਾਇਆ ਸੀ, ਆਇਆ ਨਹੀਂ ਸੀਗਾ। ਇਹਦਾ ਫਿਰ 2 ਤਰੀਕ ਨੂੰ ਮੁਕੱਦਮਾ ਦਰਜ ਇਹਦਾ ਕੀਤਾ ਗਿਆ ਸੀ ਕਰਪਸ਼ਨ ਐਕਟ ਦਾ ਔਰ ਅੱਜ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ।
ਪੰਜਾਬ ਵਿਜੀਲੈਂਸ ਬਿਊਰੋ ਨੇ ਪੁਲਿਸ ਥਾਣਾ ਡਿਵੀਜ਼ਨ ਨੰਬਰ 5 ਲੁਧਿਆਣਾ ਸਿਟੀ ਵਿਖੇ ਤੈਨਾਤ ਸਹਾਇਕ ਸਬ ਇੰਸਪੈਕਟਰ ਏ.ਐਸ.ਆਈ. ਚਰਨਜੀਤ ਸਿੰਘ ਨੂੰ 2,70,000 ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠਾਂ ਗ੍ਰਿਫਤਾਰ ਕੀਤਾ। ਦੱਸਣਯੋਗ ਹੈ ਕਿ ਉਕਤ ਏਐਸਆਈ ਨੇ ਉਸ ਦੇ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਣ ਤੋਂ ਬਾਅਦ ਬਿਊਰੋ ਅੱਗੇ ਆਤਮ ਸਮਰਪਣ ਕਰ ਦਿੱਤਾ।
ਕਮਲਜੀਤ ਸਿੰਘ, ਕਮਲਜੀਤ ਅਹੂਜਾ ਨੇ, ਤਾਜ ਹੋਟਲ ਦੇ ਮਾਲਕ ਨੇ। ਇਹਨਾਂ ਨੇ Anti Corruption Action Line, Punjab Government ਦੀ ਜਿਹੜੀ ਹੈਲਪਲਾਈਨ ਆ, ਉੱਤੇ ਕੰਪਲੇਂਟ ਕੀਤੀ ਸੀ ਏਐਸਆਈ ਚਰਨਜੀਤ ਸਿੰਘ ਔਰ ਐਸਐਚਓ 5 ਦੇ ਖਿਲਾਫ, ਮੇਰੇ ਤੋਂ ਇਹ ਪੈਸੇ ਮੰਗਦੇ ਆ। ਪੈਸੇ ਲੈ ਵੀ ਲਏ ਸੀ ਇਹਨਾਂ ਨੇ ਔਰ 2 ਲੱਖ ਰੁਪਇਆ ਹੋਰ ਮਹੀਨਾ ਵਾਈਜ਼ ਮੰਗਦੇ ਸੀਗੇ। ਇਹਦੀ ਇਨਕੁਆਇਰੀ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ। 2,70,000 ਰੁਪਇਆ ਲੈਣੇ ਪਾਏ ਗਏ ਸੀ ਔਰ 2 ਲੱਖ ਹੋਰ ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ। ਏਐਸਆਈ ਚਰਨਜੀਤ ਸਿੰਘ ਜਿਹੜਾ ਇਹ 5 ਨੰਬਰ ਥਾਣੇ ਤੈਨਾਤ ਸੀਗਾ, ਇਹ ਐਬਸੈਂਟ ਹੋ ਗਿਆ ਸੀਗਾ। ਇਹਨੂੰ ਵਾਰ-ਵਾਰ ਬੁਲਾਇਆ ਸੀ, ਆਇਆ ਨਹੀਂ ਸੀਗਾ। ਇਹਦਾ ਫਿਰ 2 ਤਰੀਕ ਨੂੰ ਮੁਕੱਦਮਾ ਦਰਜ ਇਹਦਾ ਕੀਤਾ ਗਿਆ ਸੀ ਕਰਪਸ਼ਨ ਐਕਟ ਦਾ ਔਰ ਅੱਜ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ।
ਇਹ ਕਿਸ ਚੀਜ਼ ਦੇ ਪੈਸੇ ਮੰਗਦੇ ਸੀ, ਕਿਉਂ ਮੰਗਦੇ ਸੀ? ਕੋਈ ਕੇਸ ਚੱਲ ਰਿਹਾ ਸੀਗਾ?
ਇਹ ਮੁਕੱਦਮਾ ਦਰਜ ਹੋਇਆ ਸੀ ਜਿਹੜਾ ਹੋਟਲ ਵਾਲੇ ਦੇ ਖਿਲਾਫ ਹੀ ਕੋਈ ਹੋਇਆ ਸੀਗਾ। ਉਹਦੇ ਵਿੱਚ ਉਹਨੂੰ 307 ਔਰ 379 ਵੀ ਸੈਕਸ਼ਨਾਂ ਵੀ ਤੇਰੇ ਖਿਲਾਫ ਅਸੀਂ ਵਾਧਾ ਕਰ ਦਿਆਂਗੇ। ਉਹਦੇ ਸੰਬੰਧ ਚ ਉਹਦੇ ਕੋਲ ਪੈਸੇ ਮੰਗ ਰਹੇ ਸੀਗੇ ਔਰ 2,70,000 ਰੁਪਇਆ ਇਹਨਾਂ ਨੇ ਮਤਲਬ ਜਿਹੜਾ ਉਹ ਲੈਣਾ ਸਾਬਤ ਹੋਇਆ ਸੀਗਾ।
ਤੇ ਲਿੱਤੇ ਵੀ ਜੀ ਪਹਿਲਾਂ ਇਹਨਾਂ ਨੇ ਪੈਸੇ ਦੇ ਕੋਲ
ਹਾਂ, ਉਹ ਪੈਸੇ ਲੈ ਲਏ ਸੀਗੇ, ਬਾਅਦ 2 ਲੱਖ ਰੁਪਇਆ ਹੋਰ ਪਰ ਮੰਥ ਮੰਗਦੇ ਸੀ।
ਮਹੀਨੇ ਪਰ ਮੰਥ।
ਹਾਂਜੀ,
ਹੁਣ ਅਰੈਸਟ ਪਾ ਲਿੱਤੀ ਗਈ ਹੈ।
ਹੁਣ ਅਰੈਸਟ ਕਰ ਲਿਆ ਜੀ। ਕੱਲ੍ਹ ਨੂੰ ਅਸੀਂ ਅਦਾਲਤ ਪੇਸ਼ ਕਰਕੇ ਥੋਰਲੀ ਵੈਰੀਫਾਈ ਕਰਾਂਗੇ।
ਤੇ ਜਿਹੜੀ ਐਸਐਚਓ ਦੇ ਵਿੱਚ ਗੱਲ ਆ ਰਹੀ ਸੀ ਕੰਪਲੇਂਟ ਦੇ ਵਿੱਚ।
ਉਹ ਐਸਐਚਓ ਦਾ ਰੋਲ ਵੈਰੀਫਾਈ ਕਰ ਰਹੇ ਹਾਂ। ਹਾਂਜੀ।